ਕਾਂਗਰਸ ਦਾ ਪਤਨ ਹੋ ਚੁੱਕਿਆ ਹੈ, ਕਾਂਗਰਸ ਪਾਰਟੀ ਖੁਦ ਖਤਮ ਹੋ ਚੁੱਕੀ ਹੈ। ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਿੱਧਰ ਵੱਲ ਜਾਈਏ, ਕਿੱਧਰ ਨਾ ਜਾਈਏ। ਤਾਂ ਮੈਨੂੰ ਇਹੀ ਲੱਗਦਾ ਹੈ ਕਿ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ, ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਵੀ ਨਕਾਰਤਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਹੈ ਔਰ ਅੱਜ ਵੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਗੱਲ ਕਰੀਏ ਤਾਂ ਪਰਿਵਾਰ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਵਿਧਾਇਕਾ ਮੈਡਮ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋ- ਚਾਹੁੰਦੇ ਹੋ, ਕਿਉਂਕਿ ਅੱਜ ਅ, ਜ਼ਿਲ੍ਹਾ ਯੂਥ ਦੇ ਆਗੂ ਨੇ ਜਿਹੜੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ?
ਦੇਖੋ, ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ 'ਚ ਵਾਧਾ ਹੋਇਆ ਹੈ, ਆਮ ਆਦਮੀ ਪਾਰਟੀ ਦੀ ਮਜ਼ਬੂਤੀ ਹੋਈ ਹੈ। ਤੇ ਨਾਲ ਹੀ ਮੈਂ ਕਹੂੰਗੀ, ਜਿਵੇਂ ਤੁਸੀਂ ਕਹਿੰਦੇ ਹੋ ਕਾਂਗਰਸ ਦੇ ਜ਼ਿਲ੍ਹਾ ਯੂਥ ਪ੍ਰਧਾਨ ਅੱਜ ਸ਼ਾਮਿਲ ਹੋਏ ਨੇ, ਕਿਉਂਕਿ ਤੁਹਾਡੇ ਸਾਹਮਣੇ ਹੈ ਕਾਂਗਰਸ ਦਾ ਪਤਨ ਹੋ ਚੁੱਕਿਆ ਹੈ, ਕਾਂਗਰਸ ਪਾਰਟੀ ਖੁਦ ਖਤਮ ਹੋ ਚੁੱਕੀ ਹੈ। ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਿੱਧਰ ਵੱਲ ਜਾਈਏ, ਕਿੱਧਰ ਨਾ ਜਾਈਏ, ਕਿਉਂਕਿ ਇਹਨਾਂ ਦੇ ਆਪਸੀ ਜਿਹੜੀ ਧੜੇਬਾਜ਼ੀਆਂ ਚੱਲ ਰਹੀਆਂ। ਔਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੇ ਸਾਡੇ ਪਹਿਲਾਂ ਵਿਧਾਇਕ ਸਾਹਿਬ ਸੀ, ਬੜੇ ਵਿਚਾਰੇ ਤਿਆਰ ਵਿਆਰ ਹੋ ਕੇ ਆਏ ਸੀਗੇ ਕਿ ਮੈਂ ਐਮਪੀ ਦਾ ਕੈਂਡੀਡੇਟ ਬਣ ਕੇ ਆਊਂਗਾ। ਤਾਂ ਮੈਨੂੰ ਇਹੀ ਲੱਗਦਾ ਹੈ ਕਿ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ, ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਵੀ ਨਕਾਰਤਾ। ਤੇ ਇਹਨਾਂ ਨੇ, ਜੋਤੀ ਜੀ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ, ਲੋਕਾਂ ਨੂੰ ਬਿਜਲੀ ਫ੍ਰੀ, ਲੋਕਾਂ ਨੂੰ ਮੁਹੱਲਾ ਕਲੀਨਿਕਾਂ ਦੀ ਸਹੂਲਤਾਂ, ਨੌਕਰੀਆਂ ਮਿਲ ਰਹੀਆਂ ਨੇ, ਹੋਰ ਵੀ ਬਹੁਤ ਸਾਰੀਆਂ ਐਜੂਕੇਸ਼ਨ ਵੱਲ ਵੀ ਅੱਛਾ ਬੜਾਵਾ ਮਿਲ ਰਿਹਾ, ਅੱਛੀ ਐਜੂਕੇਸ਼ਨ ਵੱਲ ਵੀ ਲੋਕ ਜਾ ਰਹੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੈਂ ਆਪਣੀ ਸਾਰੀ rajpura ਟੀਮ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਨੂੰ ਦਾ welcome ਕਰਦੀ ਹਾਂ ਔਰ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਸਾਰੇ ਮਿਲ ਕੇ ਆਮ ਆਦਮੀ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਸੋ ਅ, ਚੋਣਾਂ ਦਾ ਦੌਰ ਲਗਾਤਾਰ ਜਾਰੀ ਹੈ, ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਚਿਹਰੇ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਵੀ ਸ਼ਾਮਲ ਹੋ ਸਕਦੇ ਨੇ?
ਜੀ ਬਿਲਕੁਲ, ਬਹੁਤ ਜਲਦੀ ਤੁਹਾਨੂੰ ਹੋਰ ਵੀ ਅਸੀਂ ਅੱਗੇ ਅੱਗੇ ਦੱਸਾਂਗੇ। ਕਾਫੀ ਲੋਕ ਜੁਆਇਨ ਕਰ ਰਹੇ ਨੇ, ਅੱਛੇ ਅੱਛੇ ਚਿਹਰੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ ਦਿਲੋਂ ਕੰਮ, ਦਿਲੋਂ ਸਵਾਗਤ ਕੀਤਾ ਸੀ, ਦਿਲੋਂ ਉਹਦੇ ਲਈ ਮਿਹਨਤ ਕੀਤੀ ਸੀ, ਦਿਲੋਂ ਪ੍ਰਚਾਰ ਕੀਤਾ ਸੀ, ਪਰ ਉੱਥੇ ਉਹ ਰਿਸਪੈਕਟ ਨਾ ਮਿਲਣ ਕਰਕੇ ਉਹ ਆਮ ਆਦਮੀ ਪਾਰਟੀ 'ਚ ਜੁਆਇਨ ਕਰ ਰਹੇ ਨੇ।
ਹਾਂ, ਸੋ ਕੀ ਕਹਿਣਾ ਚਾਹੋਗੇ ਜੀ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ, ਕਿਉਂ ਛੱਡੀ ਗਈ ਕਾਂਗਰਸ?
ਆਪਸੀ ਧੜੇਬਾਜ਼ੀ ਦਾ ਮੇਨ ਕਾਰਨ ਹੈ ਜੀ ਛੱਡਣ ਦਾ। ਸੋ ਇਹੀ ਗੱਲ ਹੈ ਜੀ। ਬਾਕੀ ਦੂਜਾ ਅਸੀਂ ਪ੍ਰਭਾਵਿਤ ਹੋ ਕੇ, ਮੇਨ ਆਮ ਆਦਮੀ ਪਾਰਟੀ ਪ੍ਰਭਾਵਿਤ ਹੋ ਕੇ, ਨੀਤੀਆਂ ਤੋਂ ਪ੍ਰਭਾਵਿਤ ਜੁਆਇਨ ਕਰ ਰਹੇ ਹਾਂ। ਚੱਲ ਇਹੀ ਹੈ ਜੀ। ਇਹ ਅੱਜ ਨੀਅਰ ਅਬਾਊਟ ਸੌ ਕੁ ਬੰਦਾ ਅੱਜ ਜੁਆਇਨ ਕੀਤਾ।
ਕਿੰਨਾ ਕੁ ਯੂਥ ਜਿਹੜਾ ਅੱਜ ਤੁਹਾਡੇ ਨਾਲ ਸ਼ਾਮਲ ਹੋਇਆ ਅੱਜ?
ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਰੱਖਿਆ ਜਾਊਗਾ ਪਿੰਡ ਬਸੰਤਪੁਰੇ ਵਿਖੇ ਅਤੇ ਉੱਥੇ ਹਜ਼ਾਰ ਤੋਂ ਪੰਦਰਾਂ ਸੌ ਯੂਥ ਦਾ ਵੱਡਾ ਪ੍ਰੋਗਰਾਮ ਕੀਤਾ ਜਾਊ।
ਸੋ ਚੋਣ ਪ੍ਰਚਾਰ ਕੀਤਾ ਜਾਵੇਗਾ ਜੋਰਾਂ ਸ਼ੋਰਾਂ ਨਾਲ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ?
ਜ਼ੋਰਾਂ ਸ਼ੋਰਾਂ ਨਾਲ ਜੀ, ਅੱਜ ਤੋਂ ਹੀ ਲੱਗ ਗਏ ਜੀ ਇਹ ਕੰਮ 'ਤੇ, ਅੱਜ ਤੋਂ ਪੂਰਾ ਜ਼ੋਰਾਂ ਨਾਲ, ਜੋ ਭੈਣ ਜੀ ਦੀ ਅਗਵਾਈ ਹੇਠ ਜੋ ਸਾਡੀ ਡਿਊਟੀ ਲਾਉਣਗੇ, ਅਸੀਂ ਨਾਲ ਹੈ ਇਹਨਾਂ ਦੇ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੀ ਹੈ?
ਬੜਾ ਅੱਛਾ ਲੱਗ ਰਿਹਾ ਜੀ। ਸਾਡੇ ਜਿਹੜੇ ਐਮ ਐਲ ਏ ਸਾਹਿਬ ਨੇ, ਭੈਣ ਜੀ ਨੀਨਾ ਮਿੱਤਲ ਜਿਹੜੇ ਹੈਗੇ ਆ, ਬੜੇ ਮਿਹਨਤੀ ਨੇ, ਬੜੇ ਸੁਭਾਅ ਪੱਖੋਂ ਬੜੇ ਅੱਛੇ ਨੇ। ਹਾਂਜੀ, ਅਤੇ ਕੰਮ ਕੀਤੇ ਜਾ ਰਹੇ ਨੇ, ਕੰਮ ਹੋ ਰਹੇ ਨੇ ਜੀ ਆਪਣੀ ਕੰਸਟੀਚੁਐਂਸੀ ਦੇ, ਅਤੇ ਬਣੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਤੋਂ ਪ੍ਰਭਾਵਿਤ ਹੋ ਕੇ, ਇਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਾਂ।
ਠੀਕ ਹੈ, ਸੋ ਸੁਣ ਸਕਦੇ ਹੋ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਕਿ ਜੁਆਇਨਿੰਗ ਕੀਤੀ ਹੈ। ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਬਸੰਤਪੁਰਾ ਪਿੰਡ ਦੇ ਨੇੜੇ ਤੇੜੇ ਹਲਕਾ ਵਿੱਚ ਜਿਹੜਾ ਕਿ ਵੱਡਾ ਇਕੱਠ ਯੂਥ ਵੱਲੋਂ ਕੀਤਾ ਜਾਵੇਗਾ ਤੇ ਚੋਣ ਪ੍ਰਚਾਰ ਜਿਹੜਾ ਹੈ ਕਿ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਵੀ ਕੀਤਾ ਜਾਵੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, rajpura.